ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਦੋ ਤਿੰਨ ਦਿਨ ਪਹਿਲਾਂ ਇੱਕ ਵੀਡੀਓ ਅਪਲੋਡ ਕੀਤੀ ਸੀ, ਜਿਹਦਾ ਟਾਈਟਲ ਹੈਗਾ ਸੀ ਆਪਾਂ ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਆਪਾਂ ਜਿਹੜੀ ਉਹ ਵੀਡੀਓ ਅਪਲੋਡ ਕਰਨੀ ਸੀਗੀ, ਉਹਦੇ ਵਿੱਚ ਸਰਵਾਈਕਲ ਦੇ ਇਲਾਜ ਬਾਰੇ ਦੱਸਿਆ ਗਿਆ ਸੀ ਤੇ ਪਿੰਡ ਨੰਗਲ, ਜਿਹਦਾ ਥੌਲਾ ਵੀ ਕੀਤਾ ਜਾਂਦਾ, ਆਪਾਂ ਉੱਥੇ ਜਾ ਕੇ ਵੀਡੀਓ ਬਣਾਈ ਸੀ ਉਹ, ਤੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਸੀ ਜਿਹੜੇ ਬਾਪੂ ਜੀ ਥੌਲਾ ਕਰਦੇ ਨੇਗੇ, ਤੇ ਉਹਨਾਂ ਦੀ ਪੂਰੀ ਇੰਟਰਵਿਊ ਲੈਤੀ ਸੀ ਆਪਾਂ, ਸਾਰਾ ਕੁਝ ਉਹਨਾਂ ਨੇ ਦੱਸਿਆ ਸੀ ਤੇ ਉੱਥੇ ਹੋਰ ਵੀ ਜੋ ਵੀ ਥੌਲਾ ਕਰਾਉਣ ਆਏ ਹੋਏ ਸੀ ਉਹਨਾਂ ਨਾਲ ਵੀ ਆਪਾਂ ਗੱਲਬਾਤ ਕੀਤੀ ਸੀਗੀ ਤੇ ਸਾਰਾ ਕੁਝ ਬਹੁਤ ਵਧੀਆ ਗੱਲਬਾਤ ਹੋਈ ਸੀ ਉਹਦੇ ਵਿੱਚ ਸਾਰੀ। ਅਚਾਨਕ ਉਹ ਵੀਡੀਓ ਡਿਲੀਟ ਹੋ ਗਈ ਫੋਨ ਦੇ ਵਿੱਚੋਂ, ਪਤਾ ਨਹੀਂ ਲੱਗਿਆ ਕਿਸ ਤਰ੍ਹਾਂ ਫੋਨ ਦੇ ਵਿੱਚੋਂ ਵੀਡੀਓ ਡਿਲੀਟ ਹੋ ਗਈ। ਅਪਲੋਡ ਹੋ ਗਈ ਸੀਗੀ, ਬਸ ਥੋੜ੍ਹੀ ਜਿਹੀ ਪ੍ਰੋਸੈਸਿੰਗ ਰਹਿੰਦੀ ਸੀ, ਉਹ ਪ੍ਰੋਸੈਸਿੰਗ ਵੀ ਕੰਪਲੀਟ ਨਹੀਂ ਹੋਈਗੀ, ਫਿਰ ਉਹ ਵਿਚਾ ਪੈਂਡਿੰਗ ਹੀ ਰਹਿ ਗਈ ਉਹ ਵੀ, ਤਾਂ ਕਰਕੇ ਉਹ ਵੀਡੀਓ ਅਪਲੋਡ ਨਹੀਂ ਹੋਈ। ਕਈ ਜਣਿਆਂ ਨੂੰ ਵੇਟ ਸੀ ਨਾ ਵੀ ਉਹ ਵੀਡੀਓ ਕਦੋਂ ਅਪਲੋਡ ਹੋਊਗੀ, ਕਿਉਂਕਿ ਜਿਹੜੇ ਉੱਥੇ ਵੀ ਉਸ ਟਾਈਮ ਮੌਜੂਦ ਸੀ ਉਹਨਾਂ ਨੂੰ ਵੀ ਆਪਾਂ ਨੂੰ ਹੁੰਦਾ ਗਾ, ਵੇਟ ਹੁੰਦੀ ਆ ਵੀ ਉੱਥੇ ਆਪਾਂ ਵੀਡੀਓ ਬਣਾਈ ਸੀਗੀ, ਤੇ ਉਹਦੇ ਲਈ ਮਾਫੀ ਮੰਗਦੇ ਆਂਗੇ। ਕੋਸ਼ਿਸ਼ ਕਰਦੇ ਹਾਂ ਜੇ ਰਿਕਵਰੀ ਹੋ ਜਾਵੇ ਤੇ ਜੇ ਦੁਬਾਰਾ ਵੀਡੀਓ ਆ ਗਈ ਆਪਾਂ ਜ਼ਰੂਰ ਅਪਲੋਡ ਕਰਾਂਗੇ, ਪਰ ਅਗਰ ਚਲੋ ਨਹੀਂ ਵੀ ਆਉਂਦੀ ਜੇ ਕਿਸੇ ਕਾਰਨ ਕਰਕੇ, ਆਪਾਂ ਦੁਬਾਰਾ ਉੱਥੇ ਜਾ ਕੇ ਵੀਡੀਓ ਬਣਾ ਕੇ ਲਿਆਵਾਂਗੇ ਤੇ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ ਨਾਲ। ਇਹ ਵੀਡੀਓ ਅਪਲੋਡ ਨਹੀਂ ਹੋ ਸਕੀ, ਇਹਦੇ ਲਈ ਮਾਫੀ ਮੰਗਦੇ ਆਂਗੇ ਤੇ ਆਪਾਂ ਅੱਗੇ ਫਿਰ ਆਪਾਂ ਹੋਰ ਵੀਡੀਓ ਬਣਾ ਕੇ ਫਿਰ ਅਪਲੋਡ ਕਰਾਂਗੇ। ਤੇ ਚਲੋ ਜੀ, ਇਤਨੀ ਗੱਲਬਾਤ ਕਰਨੀ ਸੀਗੀ ਆਪਾਂ ਨੇ।